ਪੰਜਾਬ ਦੇ ਬਹੁਤ ਚਰਚਿਤ ਡਰੱਗ ਰੈਕੇਟ ਮਾਮਲੇ ਦੇ ਵਿੱਚ ਹੁਣ ਸਿਆਸੀ ਆਗੂ ਵੀ ਜਾਂਚ ਦੇ ਘੇਰੇ ਵਿੱਚ ਆ ਗਏ ਨੇ। ED ਨੇ ਪਹਿਲੀ ਵਾਰ ਭੋਲਾ ਡਰੱਗ ਰੈਕੇਟ ਮਾਮਲੇ ਦੇ ਵਿੱਚ ਸਿਆਸੀ ਆਗੂਆਂ ਦੀਆਂ ਜਾਇਦਾਦਾਂ ਕੁਰਕ ਕਰਨ ਦੇ ਹੁਕਮ ਦਿੱਤੇ ਨੇ। ED ਨੇ ਅਕਾਲੀ ਆਗੂ ਸਰਵਣ ਸਿੰਘ Phillaur, ਉਹਨਾਂ ਦੇ ਬੇਟੇ ਦਮਨਵੀਰ ਸਿੰਘ ਅਤੇ ਸਾਬਕਾ ਅਕਾਲੀ ਵਿਧਾਇਕ Avinash ਚੰਦਰ ਦੀਆਂ ਜਾਇਦਾਦਾਂ ਡਰੱਗ ਕੇਸ ਦੇ ਵਿੱਚ ਅਟੈਚ ਕੀਤੀਆਂ ਨੇ। ਇਸ ਤੋਂ ਇਲਾਵਾ ਤੇਰਾਂ ਹੋਰ ਮੁਲਜ਼ਮਾਂ ਸਮੇਤ ਕੁੱਲ ਇਕਾਹਠ ਕਰੋੜ ਬਾਹਠ ਲੱਖ ਦੀਆਂ ਜਾਇਦਾਦਾਂ ਕੁਰਕ ਕਰਨ ਦੇ ਹੁਕਮ ਦਿੱਤੇ ਗਏ ਨੇ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਡਰੱਗ ਰੈਕੇਟ ਮਾਮਲੇ 'ਚ ਬਣਾਈ ਗਈ ਐਸਆਈਟੀ ਨੇ ਮੋਹਾਲੀ ਦੀ ਇੱਕ ਕੋਰਟ ਦੇ ਵਿੱਚ ਰਿਪੋਰਟ ਦਾਖਲ ਕੀਤੀ ਸੀ। ਪੰਦਰਾਂ ਸੌ ਪੇਜ ਦੀ ਇਸ ਰਿਪੋਰਟ ਵਿੱਚ ਸੂਬੇ ਦੇ ਕਿਸੇ ਵੀ ਸਿਆਸਤਦਾਨ ਦਾ ਨਾਂ ਸ਼ਾਮਲ ਨਹੀਂ ਸੀ। ਫਿਲਹਾਲ ED ਵੱਲੋਂ ਬੀਤੀ ਇਕੱਤੀ ਮਾਰਚ ਨੂੰ ਜਾਰੀ ਕੀਤੇ ਗਏ ਹੁਕਮਾਂ ਵਿੱਚ ਤੇਰਾਂ ਮੁਲਜ਼ਮਾਂ ਸਮੇਤ ਸਰਵਣ ਸਿੰਘ Phillaur ਅਤੇ Avinash ਚੰਦਰ ਦੀਆਂ ਜਾਇਦਾਦਾਂ ਦੀ ਕੁਰਕੀ ਦੇ ਹੁਕਮ ਦਿੱਤੇ ਨੇ। ਜਾਇਦਾਦਾਂ ਦੇ ਵਿੱਚ ਦੋਵਾਂ ਸਾਬਕਾ ਅਕਾਲੀ ਆਗੂਆਂ ਦੇ ਮਕਾਨ ਵੀ ਸ਼ਾਮਲ ਨੇ, ਜਦਕਿ ਬਾਕੀ ਦੇ ਤੇਰਾਂ ਮੁਲਜ਼ਮਾਂ ਦੀਆਂ ਚੱਲ ਅਤੇ ਅਚਲ ਜਾਇਦਾਦਾਂ ਕੁਰਕ ਕਰਨ ਦੇ ਹੁਕਮ ਨੇ।